ਅੰਮ੍ਰਿਤਸਰ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਅਤੇ ਲੁੱਟਾਂ ਖੋਹਾਂ ਦੇ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਕੋਟ ਖਾਲਸਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਨਾਕਾਬੰਦੀ ਦੌਰਾਨ ਦੋ ਨੌਜਵਾਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਪੁਲਿਸ ਪਾਰਟੀ ਨੂੰ ਵੇਖ ਕੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰੰਤੂ ਮੌਕੇ ਤੇ ਹੀ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ, ਜਿਸ ਦੌਰਾਨ ਇਹਨਾਂ ਕੋਲੋਂ 26 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ। ਬਿਊਰੋ ਰਿਪੋਰਟ, ਜਨ ਕਲਿਆਣ ਟੀਵੀ।
ਇਹ ਦੋਸ਼ੀ ਨਸ਼ੇ ਦੇ ਸਮੇਤ ਫੜੇ ਗਏ ਆ। ਜੋ ਵੀ ਮੁਹਿੰਮ ਚਲਾਈ ਜਾ ਰਹੀ ਹੈ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ, ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ ਤੇ ਆਪਣੇ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਬੜੀ ਵੱਡੀ ਪੱਧਰ ਤੇ ਜਿਹੜਾ ਵਾ ਇਲਾਕੇ ਦੇ ਵਿੱਚ ਨਸ਼ੇ ਨੂੰ ਠੱਲ੍ਹ ਪਾਉਣ ਲਈ ਅਸੀਂ ਆਪਣੇ ਵੱਲੋਂ ਉਪਰਾਲੇ ਕੀਤੇ ਸੀ। ਤੇ ਇਸੇ ਦੌਰਾਨ ਹੀ ਜਦੋਂ ਅਸੀਂ ਗਸ਼ਤ ਕਰਦੇ ਕਰਦੇ ਆਪਣੀ ਟੀਮ ਦੇ ਨਾਲ ਜਦੋਂ ਇੱਧਰੋਂ ਖਾਲਸਾ ਕਾਲਜ ਦੇ ਸਾਹਮਣੇ ਸਰਵਿਸ ਲੇਨ ਦੇ ਵਿੱਚ ਪਹੁੰਚੇ ਤੇ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਸੀ ਜਿਹੜੇ, ਉਹਨਾਂ ਨੇ ਜਦੋਂ ਸਾਡੀ ਪੁਲਿਸ ਪਾਰਟੀ ਦੀ ਗੱਡੀ ਦੇਖੀ, ਉਹਨਾਂ ਨੇ ਯਕਦਮ ਹੀ ਮੋਟਰਸਾਈਕਲ ਖਾਲੀ ਪਲਾਟ ਵਾਲੀ ਸਾਈਡ ਨੂੰ ਅੰਦਰ ਟਰਨ ਕੀਤਾ, ਜਿਹਦੇ ਮਗਰ ਹੀ ਅਸੀਂ ਆਪਣੇ ਜਿਹੜਾ ਵਾ ਉਹ ਗੱਡੀ ਅੰਦਰ ਵਾੜ ਦਿੱਤੀ। ਤਾਂ ਅੱਗੋਂ ਰਸਤਾ ਬੰਦ ਸੀਗਾ, ਜਿਸ ਕਰਕੇ ਅਸੀਂ ਇਹਨਾਂ ਨੂੰ ਮੌਕੇ ਤੇ ਹੀ ਸਾਰਾ ਪੁਲਿਸ ਪਾਰਟੀ ਵੱਲੋਂ ਸਾਰੀ ਟੀਮ ਦੇ ਨਾਲ ਹੀ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦੇ ਮੋਟਰਸਾਈਕਲ ਦੀ ਡਿੱਗੀ ਦੇ ਵਿੱਚੋਂ ਤਲਾਸ਼ੀ ਦੇ ਦੌਰਾਨ 26 ਗ੍ਰਾਮ ਜਿਹੜੀ ਆ ਉਹ ਹੈਰੋਇਨ ਉਹ ਬਰਾਮਦ ਕੀਤੀ ਹੈ। ਜਿਹੜਾ ਚਲਾ ਰਿਹਾ ਸੀ ਮੁੰਡਾ ਮੋਟਰਸਾਈਕਲ, ਉਹ ਜਸ਼ਨਪ੍ਰੀਤ ਪੁੱਤਰ ਅਮਰਜੀਤ ਸਿੰਘ ਵਾਸੀ ਬੀਬੀ ਵੀਰੋ ਦਾ ਗੁਰਦੁਆਰਾ ਝਬਾਲ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ। ਜਿਹੜਾ ਪਿੱਛੇ ਬੈਠਾ ਸੀ ਉਹ ਨੀਰਜ ਸਿੰਘ ਪੁੱਤਰ ਕੁਲਵੰਤ ਸਿੰਘ ਉਰਫ ਕਾਲਾ, ਮਲਾਪ ਐਵਨਿਊ, ਘਨੂਪੁਰ ਕਾਲੇ, ਥਾਣਾ ਛੇਹਰਟਾ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਹਨਾਂ ਨੇ ਕਿਸੇ ਤਰਨਤਾਰਨ ਦੇ ਵਿਅਕਤੀ ਕੋਲੋਂ, ਸੁਰ ਸਿੰਘ ਪਾਸੋਂ ਲੈ ਕੇ ਆਏ ਸੀਗੇ, ਇਹਨਾਂ ਪੁੱਛਗਿੱਛ ਦੌਰਾਨ ਦੱਸਿਆ। ਅਗਲੀ ਜਿਹੜੀ ਤਫਤੀਸ਼ ਆ ਉਹਦੇ ਵਿੱਚ ਹੁਣ ਅਸੀਂ ਇਹਨਾਂ ਕੋਲ ਮਾਨਯੋਗ ਜਸਟਿਸ ਤੋਂ ਰਿਮਾਂਡ ਇਹਨਾਂ ਦਾ ਹਾਸਲ ਕਰ ਲਿਆ। ਪੁੱਛਗਿੱਛ ਕਰਕੇ ਜਿੱਥੋਂ ਵੀ ਇਹਨਾਂ ਨੇ ਲੈ ਕੇ ਆਉਂਦੇ ਆ ਜਾਂ ਅੱਗੇ ਜੋ ਵੀ ਇਹ ਕਰਦੇ ਆ, ਸਾਰਾ ਉਹਦਾ ਜਿਹੜਾ ਨੈਕਸਸ ਆ ਉਹਨੂੰ ਅਸੀਂ ਬੰਦ ਕਰਨ ਦੀ ਕੋਸ਼ਿਸ਼ ਕਰਾਂਗੇ।
ਪਹਿਲਾਂ ਵੀ ਪਰਚੇ ਦਰਜ ਹੈ ਕੋਈ ਜੀ?
ਨਹੀਂ, ਪਹਿਲਾਂ ਫਿਲਹਾਲ ਇਹਨਾਂ ਦੇ ਪਰਚਾ ਕੋਈ ਦਰਜ ਨਹੀਂ ਗਾ। ਇਹਨਾਂ ਨੇ ਜਿਵੇਂ ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਲੋਕ ਤਿਆਰੀ ਦੇ ਵਿੱਚ ਕਰਕੇ ਤੇ ਉਹਨਾਂ ਨੂੰ ਸ਼ੁਰੂ ਕਰ ਦਿੰਦੇ ਉਹਨਾਂ ਦਾ ਕੰਮ ਵੀ ਇਹ ਇਹਨਾਂ ਤੇ ਪੁਲਿਸ ਸ਼ੱਕ ਨਹੀਂ ਕਰਦੀ ਉਹ। ਸੋ ਇਸ ਤਰ੍ਹਾਂ ਹੈ। ਵੈਸੇ ਇਹਨਾਂ ਦੀ ਉਮਰ ਜਿਹੜੀ ਉਹ ਨੀਅਰ ਅਬਾਊਟ 20 ਤੋਂ 22, 24, ਇੱਕ ਦੀ 23 ਸਾਲ, 23.5 ਸਾਲ ਹੈ, ਇੱਕ ਦੀ 20 ਸਾਲ ਹੈ।
ਇਹ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
2 ਦਿਨ ਦਾ ਰਿਮਾਂਡ ਅਸੀਂ ਜਿਹੜਾ ਵਾ ਉਹ ਜੱਜ ਸਾਹਿਬ ਪਾਸੋਂ ਲੈ ਲਿਆ।
ਠੀਕ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।